ਜੇਕਰ ਤੁਹਾਨੂੰ ਵੀ ਅਜਿਹੇ ਨੰਬਰ ਤੋਂ ਆਉਂਦੀ ਹੈ ਕਾਲ, ਤਾਂ ਚੱਕਣ ਤੋਂ ਪਹਿਲਾਂ ਆਹ ਖਬਰ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖੋ ਕਿੱਦਾਂ ਇੱਕ ਨੌਜਵਾਨ ਨੂੰ ਵਿਦੇਸ਼ੀ ਨੰਬਰ ਤੋਂ ਫੋਨ ਆਉਂਦਾ। ਫੋਨ ਸੁਣਦੇ ਸਾਰ ਹੀ ਇਸ ਨੌਜਵਾਨ ਨੇ ਰੌਲਾ ਪਾ ਕੇ ਸਾਰਾ ਪਿੰਡ ਇਕੱਠਾ ਕਰ ਲਿਆ ਅਤੇ ਸੜਕ ਦੇ ਉੱਤੇ ਬੈਠ ਗਿਆ। ਇਸ ਤੋਂ ਇਲਾਵਾ ਫਿਰ ਮੁੰਡੇ ਨੇ ਜਦੋਂ ਕਾਲ ਰਿਕਾਰਡਿੰਗ ਸੁਣਾਈ ਤਾਂ ਸੁਣ ਕੇ ਪੂਰਾ ਪਿੰਡ ਸੁੰਨ ਹੋ ਗਿਆ।
ਡਿਟੇਲ ਤੁਹਾਡੀ ਸਾਰੀ ਹੈ ਮੇਰੇ ਕੋਲੇ।
ਜੀ ਵੀਰ ਜੀ।
ਠੀਕ ਆ।
ਜੀ।
ਗੱਲ ਇਦਾਂ ਹੈਗੀ ਹੈ ਕਿ ਬੰਦਿਆਂ ਕੋ ਮੈਨੂੰ ਪਤਾ ਵੀ ਤੇਰੀ ਪਹੁੰਚ ਵੀ ਬਹੁਤ ਹੈ, ਤੇਰੀ ਪਹੁੰਚ ਐਮਐਲਏ ਨਾਲ ਆ, ਠੀਕ ਹੈ? ਤੇਰੀ ਸਾਰੀ ਡਿਟੇਲ ਕਢਾਈ ਬੈਠਾ, ਤੂੰ ਫੋਨ ਨਹੀਂ ਨਾ ਚੱਕਦਾ ਗਾ, ਨਾ ਚੱਕ।
ਹਾਂਜੀ। ਠੀਕ ਹੈ ਜੀ।
ਠੀਕ ਆ।
ਠੀਕ ਹੈ।
ਰੁਪਈਆ 50 ਲੱਖ ਰੁਪਈਆ ਚਾਹੀਦਾ। ਸਮਝ ਗਿਆ?
ਕੌਣ ਬੋਲ ਰਹੇ ਤੁਸੀਂ ਵੀਰ ਜੀ?
ਤੇ ਜਿੱਥੇ ਮਰਜ਼ੀ, ਮੈਂ ਜਿਹੜਾ ਮਰਜ਼ੀ ਬੋਲਦਾ ਹਾਂ ਯਾਰ, ਤੂੰ ਉਹ ਤੋਂ ਕੀ ਲੈਣਾ? ਤੇਰੇ ਕੋਲੇ ਨੰਬਰ ਆ ਗਿਆ ਨਾ।
ਹਾਂਜੀ।
ਠੀਕ ਹੈ, 50 ਲੱਖ ਰੁਪਈਆ ਚਾਹੀਦਾ, ਤੇਰੀ ਡਿਟੇਲ ਹੈਗੀ ਮੇਰੇ ਕੋਲੇ ਸਾਰੀ। ਤੇਰੀ ਘਰ ਵਾਲੀ ਦਾ ਨਾਮ ਮਨਕੀਤ ਕੌਰ।
ਜੀ।
ਠੀਕ ਹੈ?
ਜੀ।
ਅਟਾਰੀ ਦੇ ਆ ਤੁਸੀਂ?
ਜੀ।
ਸਮਝ ਗਿਆ? ਕੋਕਾ ਕੋਲਾ ਦਾ ਤੁਸੀਂ ਕੰਮ ਕਰਦੇ, ਸਕੂਲ ਆ ਤੇਰਾ ਤੇ ਤੇਰੀ ਘਰ ਵਾਲੀ ਉੱਥੇ ਦੀ ਪ੍ਰਿੰਸੀਪਲ ਆ।
ਜੀ।
ਅਮਨ ਸਿੰਘ ਐਸਐਚਓ ਨੇ ਗੈਂਗਸਟਰਾਂ ਨੂੰ ਫੜਿਆ ਸੀ। ਅੱਜ ਤੂੰ ਆਏ ਤੇ ਹੁਣ ਵੀ ਧਮਕੀਆਂ ਦੇ। ਸਾਈਬਰ ਕ੍ਰਾਈਮ ਕਿੱਥੇ ਗਿਆ? ਕਿੱਥੇ ਗਿਆ ਸਾਈਬਰ ਕ੍ਰਾਈਮ?
ਜਿੰਨੇ ਆਉਣਾ ਨਾ, ਜੇ ਆਪਣੇ ਅਟਾਰੀ ਵਾਲੇ, ਜਿਹੜੇ ਮਾਰਕੀਟ ਵਾਲੇ, ਜਿਹੜਾ ਬੰਦਾ 0 ਮੀਟਰ ਤੋਂ, ਜਿਹੜਾ ਬੰਦਾ 0 ਮੀਟਰ ਤੋਂ ਉੱਠ ਕੇ ਤਰੱਕੀ ਕਰੇ, ਇਹਦਾ ਮਤਲਬ ਆਪਾਂ ਨੂੰ ਧਮਕੀ ਦੇ ਦਈਏ?
ਅੱਜ ਮੇਰੇ ਨਾਲ ਧੱਕਾ ਜੇ।
ਜੇ ਅਟਾਰੀ ਦੇ ਲੋਕ, ਜੋ ਅਟਾਰੀ ਆਪਣੀ ਜਾਗਦੀ ਜ਼ਮੀਰ ਆ, ਆਪਾਂ ਜੇ ਆਪਾਂ ਇਹਦੇ ਨਾਲ ਨਾ ਖਲੋਵਾਂਗੇ ਤੇ ਕੱਲ ਨੂੰ ਫਿਰ ਤੁਹਾਡੇ ਬੂਹੇ ਅਗਾੜੀ ਕੋਈ ਧਮਕੀ ਦੇ ਦੂਗਾ।
ਓਏ ਉਹਨੂੰ ਕੁੜੀ ਆ, ਉਹਨੂੰ ਆਦੀ ਕੁੜੀ ਆ ਨੇ ਉਹਦੇ ਪਾਉਣਾ ਹੁਣੇ ਹੁਣੇ ਆਓ, ਬਾਹਰ ਨਿਕਲੋ, ਥੱਲੇ ਆਓ।
ਇਹ
ਉਹਨੂੰ ਗਾਲਾਂ ਕੱਢੀਏ ਭੈਣ
ਜਦੋਂ ਇੱਕ
ਫੇਲੀਅਰ ਸਾਡਾ ਸੀਐਮ ਇੱਕ ਉਹ ਫੇਲੀਅਰ, ਇੱਕ ਮਿੰਟ, ਫੇਲੀਅਰ ਸਾਡਾ ਸੀਐਮ punjab ਫੇਲੀਅਰ ਆ।
ਆਏ ਥੱਲੇ ਆਵੇ ਸਹੀ।
ਉਹ ਤੂੰ ਆਪ ਬੜੀਆਂ ਸੋਹਣੀਆਂ ਕਰੇ, ਤੂੰ ਕਹਿੰਦਾ ਸੀ punjab ਦੀ ਸੁਰੱਖਿਆ ਉੱਤੇ ਨੂੰ ਵੋਟਾਂ ਤਾਂ ਪਾਈਆਂ।
ਮਾਮਲਾ amritsar ਦੇ ਹਲਕਾ ਅਟਾਰੀ ਤੋਂ ਸਾਹਮਣੇ ਆਇਆ, ਜਿੱਥੇ ਦੇ ਇੱਕ ਨੌਜਵਾਨ ਨੂੰ ਵਿਦੇਸ਼ੀ ਨੰਬਰ ਤੋਂ ਇੰਟਰਨੈਟ ਕਾਲ ਰਾਹੀਂ 50 ਲੱਖ ਦੀ ਫਿਰੌਤੀ ਮੰਗੀ ਗਈ, ਜਿਸ ਦੇ ਮਾਮਲੇ ਦੇ ਵਿੱਚ ਨੌਜਵਾਨ ਦੇ ਵੱਲੋਂ ਸਾਰੇ ਪਿੰਡ ਨੂੰ ਇਕੱਠਾ ਕਰਕੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਈ।
ਅੱਜ ਦੇ ਜੋ ਹਾਲਾਤ ਹੋਏ ਆ, ਆਏ ਦਿਨ ਆਏ ਦਿਨ ਫਰੌਤੀਆਂ ਦੀਆਂ ਧਮਕੀਆਂ ਆਉਂਦੀਆਂ। ਜੇ ਫਰੌਤੀਆਂ ਨਹੀਂ ਦਿੱਤੀਆਂ ਜਾਂਦੀਆਂ ਤੇ ਲੋਕਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਉਹੀ ਕੰਮ ਮੇਰੇ ਨਾਲ ਹੋਇਆ। ਮੈਨੂੰ ਇੱਕ ਹਫ਼ਤੇ ਤੋਂ ਧਮਕੀਆਂ ਆ ਰਹੀਆਂ ਸੀ। ਔਰ ਠੀਕ ਹੈ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਆ ਕਿ ਉਹਨਾਂ ਨੇ ਸਿਕਿਉਰਿਟੀ ਦਿੱਤੀ ਹੋਈ ਆ, ਬਾਹਰ ਲਾਈ ਹੋਈ ਆ। ਔਰ ਮੈਂ ਅੰਦਰ ਆਪਣੇ ਘਰ ਦੇ ਵਿੱਚ ਇੱਕ ਜੇਲ੍ਹ ਵਾਂਗੂ, ਆਪਣਾ ਬੱਚਾ ਸਕੂਲੋਂ ਢਾਹ ਕੇ, ਮੇਰੀ ਵਾਈਫ ਪ੍ਰਿੰਸੀਪਲ ਆ, ਸਕੂਲ 'ਚ ਨਹੀਂ ਜਾ ਰਹੀ, ਉਹ ਵੀ ਬੱਚਿਆਂ ਦੀ ਪੜ੍ਹਾਈ ਦਾ ਕੰਮ ਖਰਾਬ ਹੋ ਰਿਹਾ ਔਰ ਅੰਦਰੇ ਅੰਦਰ ਘੁੱਟ ਰਹੀ।
ਜਿਹੜੀ ਧਮਕੀ ਆ ਰਹੀ ਹੈ, ਕਿੰਨਾ ਬੰਦਿਆਂ ਵੱਲੋਂ ਆ ਰਹੀ ਹੈ?
ਇਹ ਬਾਹਰ ਦੇ ਨੰਬਰ ਤੋਂ ਆ ਰਹੀ ਆ ਔਰ ਜੋ ਵੀ ਕੁਛ ਹੈਗਾ ਨਾ ਸ਼ਾਇਦ ਪੁਲਿਸ ਨੂੰ ਪਤਾ ਵੀ ਉਹਨਾਂ ਕੀ ਟਰੇਸ ਕੀਤਾ।
ਵੀਡੀਓ ਕਾਲ ਆ ਰਹੀ ਹੈ ਕਿ ਕਿਦਾਂ, ਨੈਟ ਕਾਲਿੰਗ ਆ ਰਹੀ ਹੈ?
ਨਹੀਂ, ਨੈਟ ਕਾਲਿੰਗ ਆ ਰਹੀ, ਨੈਟ ਕਾਲਿੰਗ ਆ ਰਹੇ, ਕਾਲਿੰਗ ਕਰ ਰਹੇ ਆ, ਕਾਲ ਕਰ ਰਹੇ ਬਾਰ ਬਾਰ। ਪਹਿਲਾਂ ਤਾਂ ਮੈਨੂੰ ਕਾਫੀ ਪਹਿਲਾਂ ਵੀ ਕਾਲਾਂ ਆਉਂਦੀਆਂ ਸੀ, ਪਰ ਮੈਂ ਚੁੱਕਦਾ ਨਹੀਂ ਹੁੰਦਾ ਬਾਹਰ।
ਕੀ ਕਹਿੰਦੇ ਕੀ ਹੈ?
ਮੈਨੂੰ ਪਹਿਲਾਂ 50 ਲੱਖ ਰੁਪਏ ਦੀ ਜਿਹੜਾ ਇਹਨਾਂ ਨੇ ਫਰੌਤੀ ਮੰਗੀ ਸੀ ਜੀ, ਔਰ ਜਿਸ ਦੇ ਵਿੱਚ ਮੈਂ ਜ਼ਿਆਦਾ ਉਹਨਾਂ ਨੂੰ ਹਾਂ ਨਾ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਫੋਨ ਨਾ ਚੁੱਕਣ ਦੇ ਉੱਤੇ ਉਹਨਾਂ ਨੇ ਕਿਹਾ ਵੀ ਕਾਕਾ, ਤੇਰਾ ਹੁਣ ਦਿਮਾਗ ਸੈੱਟ ਕਰਨਾ ਹੀ ਕਰਨਾ ਹੈ। ਤੇ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ, ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ। ਉਸ ਦੇ ਵਿੱਚ ਉਹ ਕਹਿੰਦਾ ਵੀ ਮੈਂ ਖੁਦ ਜਿਹੜਾ ਆਮ ਆਦਮੀ ਪਾਰਟੀ ਦਾ ਅਟਾਰੀ ਹਲਕੇ ਦਾ ਵਪਾਰ ਮੰਡਲ ਦਾ ਪ੍ਰਧਾਨ ਆ, ਅਸੀਂ ਆਮ ਆਦਮੀ ਪਾਰਟੀ ਵੱਲੇ ਸਭ ਤੋਂ ਅੱਗੇ ਲੱਗ ਕੇ ਜ਼ੋਰ ਲਾਇਆ। ਔਰ ਉਹ ਕਹਿੰਦਾ ਵੀ ਜ਼ੋਰ ਲਾ ਲਿਆ ਈ, ਤੁਹਾਡੇ ਐਮਐਲਏ ਨੇ ਵੀ ਜ਼ੋਰ ਲਾ ਲਿਆ, ਪ੍ਰਸ਼ਾਸਨ ਨੇ ਕੱਖ ਨਹੀਂ ਮੇਰਾ ਕਰ ਸਕਦੇ। ਔਰ ਹੁਣ ਤੈਨੂੰ ਮੈਂ ਇਹ ਗੱਲ ਦੱਸਦਾ, ਭੱਜ ਲੈ ਜਿੰਨਾ ਭੱਜਣਾ ਹੀ। ਕਹਿੰਦਾ ਤੈਨੂੰ ਠੋਕਣਾ ਹੈ, ਤੇਰਾ ਪਰਿਵਾਰ ਠੋਕਣਾ, ਤੇਰਾ ਪੁੱਤ ਮਾਰਨਾ ਹੀ ਤੇ ਮਾਰਨਾ ਹੀ। ਔਰ ਇਹੀ ਗੱਲ ਮੈਂ ਫਿਰ ਵਾਰ-ਵਾਰ ਕਹਿਣਾ ਚਾਹੁੰਦਾ, ਉਹ ਇਹਨੂੰ ਗੈਂਗਸਟਰ ਨੂੰ ਗਾਲਾਂ ਵੀ ਕੱਢੀਆਂ, ਮੈਂ ਸਾਰਾ ਕੁਝ ਕੀਤਾ। ਔਰ
ਅੱਜ ਤੁਸੀਂ ਲਾਈਵ ਹੀ ਹੋਏ ਇੱਥੇ?
ਹਾਂਜੀ।
ਅੱਜ ਤੁਸੀਂ ਵੀਡੀਓ ਪਾਈ ਸੀ ਲਾਈਵ ਹੋ ਕੇ ਇੱਥੇ?
ਹਾਂਜੀ, ਉਹਨੂੰ ਡਿਲੀਟ ਕਰ ਦਿੱਤਾ ਗਿਆ ਸ਼ਾਇਦ, ਕਿਉਂਕਿ ਉਹਦੇ ਵਿੱਚ ਮੈਂ ਕੁਝ ਅਪਸ਼ਬਦ ਬੋਲ ਦਿੱਤੇ। ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੇ ਬੱਚੇ ਪਿੰਡ ਦੇ ਨਾਲ ਸੀ, ਇਸ ਕਰਕੇ ਮੈਨੂੰ ਲੱਗਾ ਕਿ ਸ਼ਾਇਦ ਮੈਂ ਉਹ 'ਚ ਗਾਲਾਂ ਕੱਢੀਆਂ ਨੇ ਜੋ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ, ਇਸ ਕਰਕੇ ਮੈਂ ਉਹਨੂੰ ਡਿਲੀਟ ਕਰ ਦਿੱਤਾ।
ਕੋਈ ਲੱਗਦਾ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ?
ਮੇਰੀ ਅੱਜ ਤੱਕ ਜੇ ਰੰਜਿਸ਼ ਹੁੰਦੀ ਤੇ ਆਹ ਸਾਰਾ ਪਿੰਡ ਮੇਰੇ ਅੱਧੀ ਕਾਲ ਤੇ ਖੜਾ ਨਾ ਹੁੰਦਾ।
ਪੁਲਿਸ ਪ੍ਰਸ਼ਾਸਨ ਐਸਐਚਓ ਹਲਕਾ ਅਟਾਰੀ ਦਾ ਕਹਿਣਾ ਕਿ ਫਿਲਹਾਲ ਇਸ ਨੌਜਵਾਨ ਨੂੰ ਦੋ ਵਾਰ ਫਿਰੌਤੀ ਦੀ ਕਾਲ ਆਉਣ ਤੋਂ ਬਾਅਦ ਇਸ ਨੂੰ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ ਤੇ ਜਲਦ ਸਾਈਬਰ ਸੈੱਲ ਦੀ ਮਦਦ ਨਾਲ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਤੇ ਭਾਜੀ, ਇਹਨੂੰ ਇੱਕ ਫੋਨ ਆਇਆ ਸੀ ਕਿਸੇ ਅਨਨੋਨ ਨੰਬਰ ਤੋਂ, ਜਿਹੜਾ ਬਾਹਰ ਦਾ ਨੰਬਰ ਸੀ, ਜਿਹਦੇ ਇਹਨਾਂ ਨੂੰ ਕਿਹਾ ਕਿ ਸਾਨੂੰ 50 ਲੱਖ ਰੁਪਈਆ ਦਿਓ ਤੇ ਆਪਾਂ ਜਿਸ ਸੰਬੰਧੀ ਆਪਾਂ ਪਰਚਾ ਦਰਜ ਕਰ ਦਿੱਤਾ ਗਿਆ ਵਾ। ਤੇ ਇਹ ਨੰਬਰ ਆਪਾਂ ਸਾਈਬਰ ਸੈੱਲ ਵਾਲਿਆਂ ਦੀ ਮਦਦ ਦੇ ਨਾਲ ਆਪਾਂ ਟਰੈਕ ਕਰਨ ਡਏ ਹਾਂ ਕਿ ਇਹ ਨੰਬਰ ਕਿੱਥੋਂ ਕਾਲ ਆਈ ਹੈ, ਕਿਹੜੇ ਦੇਸ਼ ਤੋਂ ਆਈ ਆ ਜਾਂ ਕਿਹੜਾ ਬੰਦਾ ਇਹਦੇ ਬਿਹਾਈਂਡ। ਉਹਨੇ ਚਿਰ ਲਈ ਇਹਨੂੰ ਇੱਕ ਗਨਮੈਨ ਵੀ ਦੇ ਦਿੱਤਾ ਗਿਆ ਵਾ ਤੇ ਇਹਦੇ ਘਰ ਦੇ ਲਾਗੇ ਗਸ਼ਤੀ ਵੀ ਵਧਾ ਦਿੱਤੀ ਗਈ ਹੈ। ਪੁਲਿਸ ਆਪਣੇ ਕੰਮ ਲਈ ਬਿਲਕੁਲ ਤਤਪਰ ਆ ਤੇ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰ
ਇਹ ਮਾਮਲਾ ਪਹਿਲਾਂ ਕਿ ਜਾਂ ਹੋਰ ਹੀ ਇਸ ਦਾ ਮਾਮਲਾ ਸਾਹਮਣੇ ਆਇਆ ਅਟਾਰੀ ਹਲਕੇ ਚੋਂ?
ਸਰ, ਕੀ ਨਾਮ ਦੱਸਦਾ ਆਪਣਾ ਗੈਂਗਸਟਰ ਜਿਹੜਾ?
ਇਹ ਅਟਾਰੀ ਹਲਕੇ 'ਚ ਪਹਿਲਾਂ ਹੀ ਮਾਮਲਾ ਸਾਹਮਣੇ ਆਇਆ ਵਾ, ਪਹਿਲਾਂ ਅਟਾਰੀ ਹਲਕੇ 'ਚ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜੀ।
ਸਰ, ਕੀ ਨਾਮ ਦੱਸਦਾ ਪਿਆ ਜਿਹੜਾ ਮੁੰਡਾ ਆਪਣਾ ਗੈਂਗਸਟਰ ਜਿਹੜਾ ਆਪਣਾ ਕਹਿ ਰਿਹਾ?
ਗੈਂਗਸਟਰ ਹਾਲੀ ਆਪਣਾ ਨਾਮ ਨਹੀਂ ਕੋਈ ਦੱਸਦਾ ਪਿਆ, ਉਹ ਬਸ ਇਹੀ ਕਹਿ ਰਿਹਾ ਕਿ ਮੈਨੂੰ
ਇੱਥੇ ਹੁਣ ਹੀ ਪਤਾ ਲੱਗਾ ਕਿ ਦੋ ਤਿੰਨ ਬੰਦੇ ਕਹਿੰਦੇ ਆਪਾਂ ਨੂੰ ਵੀ ਆਈਆਂ ਦੋ ਚਾਰ ਵਾਰੀ, ਪਰ ਪੁਲਿਸ ਨੇ ਤੱਕ ਕੋਈ ਸੁਣਿਆ।
ਪਰ ਨਹੀਂ, ਕਿਸੇ ਨੇ ਕੋਈ ਦਰਖਾਸਤ ਨਹੀਂ ਦਿੱਤੀ ਇਸ ਮੁਤਾਬਕ ਇਹਦੇ ਸੰਬੰਧੀ।
ਮੈਂ 4 ਮਹੀਨੇ ਤੋਂ ਇੱਕ ਬੰਦਾ ਵੀ ਕਹਿ ਰਿਹਾ ਕਿ ਮੈਂ ਲੁੱਟਿਆ ਗਿਆ।
ਜੇ ਦਰਖਾਸਤ ਆਈ ਹੁੰਦੀ ਤਾਂ ਆਪਾਂ 100% ਕਾਰਵਾਈ ਕਰਦੇ।
ਠੀਕ ਹੈ, ਹੁਣ ਅੱਗੇ ਸਰ ਆਪਣਾ ਇਹਨਾਂ ਦੇ ਕੀ ਕੀ ਹੈਗੀ ਆ ਚੱਲਣ ਦੀ ਕਾਰਵਾਈ?
ਇਹਦੀ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰਕੇ ਆਪਣਾ ਨੰਬਰ ਤੁਹਾਨੂੰ ਦੱਸ ਕੇ ਬੇਨਤੀ ਕੀਤੀ ਹੈ ਕਿ ਸਾਈਬਰ ਸੈੱਲ ਵਾਲਿਆਂ ਨੂੰ ਨੰਬਰ ਦੇ ਦਿੱਤਾ ਗਿਆ ਵਾ। ਜਲਦ ਤੋਂ ਜਲਦ ਉਹਦਾ ਗ੍ਰਿਫਤਾਰ ਕਰਕੇ ਕਿ ਕਿੱਥੇ ਦਾ ਨੰਬਰ ਹੈ ਜਾਂ ਉਹਦੇ ਨਾਲ ਕਿਹੜੇ ਇੱਥੇ ਲਿੰਕ ਹੈਗੇ ਨੇ ਜਿਹੜੇ ਬੰਦੇ ਨੂੰ ਇਨਫੋਰਮੇਸ਼ਨ ਦਿੰਦੇ ਨੇ ਜਾਂ ਜੋ ਜੋ ਉਹਦੇ ਨਾਲ ਹੈਗਾ ਵਾ ਉਹ ਕਰਕੇ।
ਸਰ, ਨੈਟ ਕਾਲਿੰਗ ਕਰਦੇ ਆ ਜਾਂ ਵੀਡੀਓ ਕਾਲਿੰਗ ਗੱਲ ਕਰਦੇ ਆ?
ਨਹੀਂ, ਨੈਟ ਕਾਲ।
ਨੈਟ ਕਾਲਿੰਗ ਕਰਦੇ ਆ। ਕਿੰਨੇ ਕੁ ਵਾਰੀ ਫੋਨ ਆ ਚੁੱਕੇ ਬੰਦੇ ਨੂੰ?
ਦੋ ਵਾਰੀ।
ਦੋ ਵਾਰੀ ਆ ਚੁੱਕੇ ਆ।
ਤੇ ਬਾਹਰੀ ਨੰਬਰ ਹੈ ਕਿ ਇੱਥੋਂ ਦਾ ਹੀ ਹੈ?
ਬਾਹਰ ਦਾ ਨੰਬਰ ਇੱਕ ਹੀ ਹੈ।
ਠੀਕ ਹੈ ਜੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਦੋਂ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।